ਵਡਾਲਾ ਸਾਹਿਬ, ਹਾਂਜੀ, ਜਥੇਦਾਰ ਸਾਹਿਬ ਨੇ ਸੱਦਾ ਦਿੱਤਾ ਸੀ, ਕੀ ਕਹਿਣਾ ਚਾਹੋਗੇ?
ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਆ।
ਪਿੱਛੇ ਕਰ ਮੂੰਹ ਆਪਣਾ।
ਉਹਨਾਂ ਦਾ ਸਾਨੂੰ ਸੱਦਾ ਆਇਆ ਸੀਗਾ, ਸਾਡਾ ਫਰਜ਼ ਬਣਦਾ ਸੀ ਤੇ ਉਸ ਮਿਲਣੀ ਵਿੱਚ ਸਾਰੀ ਕਮੇਟੀ ਮੈਂਬਰਾਂ ਨੇ ਉਹਨਾਂ ਦੇ ਨਾਲ ਬਹੁਤ ਉਸਾਰੂ ਗੱਲਾਂ ਕੀਤੀਆਂ ਤੇ ਉਹਨਾਂ ਨੇ ਵੀ ਕਿਹਾ ਸਾਨੂੰ, ਸਿੰਘ ਸਾਹਿਬ ਨੇ, ਗਿਆਨੀ ਜੀ ਨੇ, ਕਿ ਪੰਥ ਵਿੱਚ ਏਕਤਾ ਕਰਨ ਵਾਸਤੇ ਆਪਾਂ ਨੂੰ ਰਾਹ ਲੱਭਣਾ ਚਾਹੀਦਾ ਆ, ਪੰਥ ਸਾਰਾ ਇਕੱਠਾ ਹੋਣਾ ਚਾਹੀਦਾ, ਸਮੁੱਚਾ ਪੰਥ। ਇਸ ਬਾਰੇ ਵਿਚਾਰਾਂ ਕੀਤੀਆਂ ਆ ਪੰਥ ਨੂੰ ਇਕੱਠਾ ਕਰਨ ਵਾਸਤੇ ਤੇ ਅਸੀਂ ਉਹਨਾਂ ਨੂੰ ਕਿਹਾ, ਜੋ ਸਾਡੇ ਲਈ ਕੋਈ ਸੇਵਾ ਲਾਓਗੇ, ਸਾਨੂੰ ਕੋਈ ਹੁਕਮ ਲਾਓਗੇ, ਪੰਥ ਨੂੰ ਇਕੱਠਾ ਕਰਨ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ।
ਤੁਸੀਂ ਦੱਸਿਆ ਉਹਨਾਂ ਨੂੰ ਕਿ
ਪੰਥਕ ਏਕਤਾ ਸੰਬੰਧ ਚ ਸਾਰਥਕ ਪਹਿਲ ਹੋਈ ਹੈ ਜੀ?
ਦੇਖੋ, ਪੰਥ ਵਿੱਚ ਏਕਤਾ ਜੇ ਹੋਵੇ, ਜੇ ਗੱਲ ਤੁਰੇ ਤਾਂ ਬਹੁਤ ਸਾਰਥਕ ਆ।
ਤੇ ਵਡਾਲੇ, ਤੁਸੀਂ ਦੱਸਿਆ ਉਹਨਾਂ ਨੂੰ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਗਈ ਸੀ?
ਉਹ ਸਾਰਾ ਉਹਨਾਂ ਦੇ ਧਿਆਨ 'ਚ ਹੀ ਆ।
ਫਿਰ ਕਾਰਨ ਕੀ ਰਿਹਾ ਕਿ ਜਿਹੜਾ ਹੁਣ ਕਿਉਂ ਨਹੀਂ ਉਹਨਾਂ ਦੀ ਗੱਲ ਮੰਨੀ ਗਈ ਕਿਸੇ ਨੇ?
ਉਹ ਤਾਂ ਉਹਨਾਂ ਦੇ ਧਿਆਨ 'ਚ ਆ ਪੰਥ ਦੀ ਭਾਵਨਾ ਕੀ ਆ, ਕਿਉਂ ਨਹੀਂ 2 ਤਰੀਕ ਦੇ ਹੁਕਮਨਾਮੇ ਮੰਨੇ ਗਏ ਜਿਹੜੇ ਕੁਝ ਕੁਝ ਆਗੂਆਂ ਵੱਲੋਂ, ਜਿਸ ਕਰਕੇ ਇਹ ਸਾਰੀ ਖਟਾਸ ਪੈਦਾ ਹੋਈ, ਅੜਿੱਕਾ ਉਹਨਾਂ ਨੇ ਡਾਹਿਆ। ਲੇਕਿਨ ਉਹਨਾਂ ਦੀ ਭਾਵਨਾ ਕੀ, ਪੰਥ ਵਿੱਚ ਏਕਤਾ ਵਾਸਤੇ ਸਾਰਿਆਂ ਨੂੰ ਆਪਣੇ ਸੁਹਿਰਦ ਯਤਨ ਜਾਰੀ ਰੱਖਣੇ ਚਾਹੀਦੇ ਆ।
ਦੁਬਾਰਾ ਵੀ ਮੀਟਿੰਗ ਹੋਣ ਦੀ ਸੰਭਾਵਨਾ ਹੈ ਕੋਈ?
ਵਡਾਲਾ ਸਾਹਿਬ, ਕੋਈ ਭਰਤੀ ਨੂੰ ਲੈ ਕੇ ਗੱਲਬਾਤ ਹੋਈ ਹੈ ਜੀ?
ਭਰਤੀ ਤਾਂ ਅਸੀਂ ਆਪ ਸ਼ੁਰੂ ਕਰਤੀ ਭਰਤੀ ਅੱਜ।
ਤੇ ਉਹਨਾਂ ਨੇ ਜਥੇਦਾਰ ਸਾਹਿਬ ਨਾਲ ਕੋਈ ਗੱਲ ਹੋਈ ਹੈ?
ਨਹੀਂ, ਭਰਤੀ ਦਾ ਕੋਈ ਮਸਲਾ ਨਹੀਂ ਹੈ। ਨਹੀਂ, ਨਹੀਂ।
ਹਾਂਜੀ, ਕੀ ਕਹਿਣਾ ਚਾਹੋਗੇ ਕਿ ਅੱਜ ਤੁਸੀਂ ਜਥੇਦਾਰ ਦਾ ਸੱਦਾ ਆਇਆ ਸੀ, ਉਸ ਮਿਲਣ ਆਏ ਹੋ ਤੁਸੀਂ?
ਸੱਦਾ ਆਇਆ ਸੀ, ਉਹਦੇ ਵਿੱਚ ਸਿਰਫ ਪੰਥਕ ਏਕਤਾ ਦੀ ਗੱਲ ਕੀਤੀ ਗਈ ਆ। ਪੰਥਕ ਦੀ, ਸਾਰੀ ਪੰਥਕ ਏਕਤਾ, ਜਿੰਨੇ ਵੀ ਪੰਥ ਦਰਦੀ ਨੇ, ਪੰਥ ਸਾਡੀਆਂ ਸਿੱਖ ਸੰਸਥਾਵਾਂ ਨੇ, ਚਾਹੇ ਅਕਾਲੀ ਦਲ ਨੇ, ਸਾਰਿਆਂ ਦੀ ਏਕਤਾ ਦੀ ਗੱਲ ਆ। ਉਹਦੇ ਲਈ ਤਾਂ ਅਸੀਂ ਚਾਹੁੰਦੇ ਚਾਹੁੰਦੇ ਵੀ ਏਕਤਾ ਹੋਣੀ ਚਾਹੀਦੀ ਹੈ, ਸਿਧਾਂਤਾਂ ਤੇ ਏਕਤਾ ਹੋਣੀ ਚਾਹੀਦੀ ਆ। ਜੋ ਸਿੱਖ ਕੌਮ ਦੀਆਂ ਭਾਵਨਾ, ਉਸ ਅਨੁਸਾਰ ਏਕਤਾ ਹੋਣੀ ਚਾਹੀਦੀ ਹੈ, ਫੈਸਲੇ ਹੋਣੇ ਚਾਹੀਦੇ ਨੇ। ਉਹ ਤੇ ਅਸੀਂ ਆਪ ਹਾਮੀ ਇਸ ਗੱਲ ਦੇ।
ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਏਕਤਾ ਹੋ ਸਕਦੀ ਹੈ ਜੀ?
ਪੰਥਕ ਏਕਤਾ ਦੀ ਗੱਲ ਆ, ਗੱਲ ਪੰਥਕ ਏਕਤਾ ਦੀ ਗੱਲ ਕੀਤੀ ਆ। ਪੰਥਕ ਏਕਤਾ ਤਾਂ ਕਦੇ ਵੀ ਹੋ ਅਸੀਂ ਚਾਹੁੰਦੇ ਚਾਹੁੰਦੇ ਸਾਰੇ।
ਲੱਗਦਾ ਅੱਜ ਦੀ
ਕੋਈ ਦਲ ਇੱਕ ਵੱਖਰਾ ਜਿਹਾ ਤੁਰ ਰਿਹਾ ਨਾ, ਤੁਸੀਂ ਵੱਖਰਾ।
ਨਹੀਂ, ਫਿਰ ਉਹ ਦੇਖੋ, ਵੱਖਰੇ ਕਿਉਂ ਤੁਰ ਰਹੇ ਆ? ਕਿਉਂਕਿ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਅਸੀਂ। ਅਸੀਂ ਡਿਕਟੇਟਰਸ਼ਿਪ ਨਹੀਂ ਚਾਹੁੰਦੇ ਹੈਗੇ। ਅਸੀਂ ਪੰਥ ਦੀਆਂ ਭਾਵਨਾ ਅਨੁਸਾਰ ਕੰਮ ਕਰਨਾ ਚਾਹੁੰਦੇ ਆ। ਅਸੀਂ ਆਪ ਦੀ, ਸਾਡੀ ਕਿਸੇ ਦੀ ਹੋਂਦ ਨਹੀਂ ਹੋਣੀ ਚਾਹੀਦੀ। ਲੋਕਾਂ ਜੋ ਪੰਥ ਕੀ ਚਾਹੁੰਦਾ ਵਾ, ਸੰਸਥਾਵਾਂ ਦੀ ਹੋਂਦ ਹੋਣੀ ਚਾਹੀਦੀ ਆ, ਸੰਸਥਾਵਾਂ ਵੱਡੀਆਂ ਹੋਣੀਆਂ ਚਾਹੀਦੀਆਂ, ਨਾ ਕਿ ਵਿਅਕਤੀ ਵਿਸ਼ੇਸ਼ ਵੱਡੇ ਹੋਣੇ ਚਾਹੀਦੇ ਆ। ਜੇਕਰ ਅਸੀਂ ਸਿੱਖਾਂ ਦੀਆਂ ਭਾਵਨਾ ਅਨੁਸਾਰ, ਪੰਥ ਦੀਆਂ ਭਾਵਨਾ ਅਨੁਸਾਰ ਪਾਰਟੀ ਕੰਮ ਕਰੂਗੀ, ਫੈਸਲੇ ਲਊਗੀ, ਤਾਂ ਅਕਾਲੀ ਦਲ ਨੂੰ ਕੋਈ ਵੀ ਪੰਜਾਬ 'ਚੋਂ ਹਰਾ ਨਹੀਂ ਸਕਦਾ।
ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਇਹ ਜਿਹੜੇ ਜਥੇਦਾਰ ਨੇ, ਇਹ ਮਨਜ਼ੂਰ ਨਹੀਂ। ਅੱਜ ਆਪਾਂ ਜਥੇਦਾਰ ਸਾਹਿਬ ਨੂੰ ਮਿਲੇ, ਇਹ ਪੰਜ ਮੈਂਬਰੀ
ਦੇਖੋ, ਪਤਾ ਕੀ ਆ ਜੀ, ਸਾਡੇ ਲਈ ਤਾਂ ਜੋ ਵੀ ਇਸ ਤਖਤ ਤੇ ਬੈਠਾ ਮਹਾਨ ਤਖਤ ਆ, ਅਸੀਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਕੇ ਕੰਮ ਸ਼ੁਰੂ ਕੀਤਾ। ਜੋ ਬੈਠਾ ਉਹ ਸਾਡੇ ਲਈ ਸਤਿਕਾਰਯੋਗ ਆ ਤੇ ਅਸੀਂ ਜੋ ਵੀ ਆਦੇਸ਼ ਹੋਊਗਾ ਮੰਨਾਂਗੇ, ਅਗਲੇ ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ। ਲੇਕਿਨ ਅੱਜ ਸਿਰਫ ਪੰਥਕ ਏਕਤਾ ਦੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ।
ਭਰਤੀ ਨੂੰ ਲੈ ਕੇ ਗੱਲਬਾਤ?
ਬਿਲਕੁਲ ਜੀ, ਬਿਲਕੁਲ।
2 ਦਸੰਬਰ ਦਾ ਫੈਸਲਾ ਲਾਗੂ ਕਰਾਉਣ ਦੇ ਬਾਰੇ।